ਕਿ ਜਿਹੜੇ ਨੌਜਵਾਨ ਆਪਣੇ ਮਾਪਿਆਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਆਉਂਦੇ ਨੇ ਤੇ ਧ੍ਰਿਗ ਲਾਹਨਤ ਉਹਨਾਂ ਦੇ ਜੀਵਨ ਤੇ, ਧ੍ਰਿਗ ਲਾਹਨਤ ਉਹਨਾਂ ਦੇ ਜਿਹੜੇ ਕਰਮਾਂ ਦੇ ਉੱਤੇ। ਕਿਉਂਕਿ ਜਿਹੜੇ ਮਾਪਿਆਂ ਨੇ ਫੁੱਲਾਂ ਵਾਂਗੂ ਜਵਾਕ ਪਾਲੇ ਹੁੰਦੇ ਆ, ਉਹਨਾਂ ਦੀ ਪਾਲਣ ਪੋਸ਼ਣ ਕੀਤਾ ਹੁੰਦਾ ਹੈ, ਲੱਖਾਂ ਰੁਪਈਏ ਲਾ ਕੇ ਉਹਨਾਂ ਨੂੰ ਵਿੱਦਿਆ ਪ੍ਰਦਾਨ ਕਰਾਈ ਹੁੰਦੀ ਹੈ, ਆਪਣੇ ਮੂੰਹ ਚੋਂ ਬੁਰਕੀਆਂ ਕੱਢ ਕੇ ਤੇ ਜਵਾਕਾਂ ਨੂੰ ਦਿੰਦੇ ਨੇ ਤਾਂ ਕਿ ਸਾਡੇ ਜਵਾਕ ਦਾ ਭਵਿੱਖ ਜਿਹੜਾ ਸੁਰੱਖਿਅਤ ਹੋ ਜੇ। ਜਦੋਂ ਉਹ ਜਵਾਕ ਵੱਡਾ ਹੁੰਦਾ, ਆਪਦੇ ਆਪ ਨੂੰ ਜ਼ਿਆਦਾ ਸਿਆਣਾ ਸਮਝਣ ਲੱਗ ਪੈਂਦਾ ਹੈ। ਜਰਨ ਸ਼ਕਤੀ ਸਾਡੇ 'ਚ ਹੈ ਨਹੀਂ ਗੀ। ਜੇ ਦੋ ਗੱਲਾਂ ਸਾਡੇ ਮਾਪਿਆਂ ਨੇ ਕਰ ਦਿੱਤੀਆਂ, ਅਸੀਂ ਅੱਜ ਜਰਦੇ ਨਹੀਂ ਗੇ। ਅਸੀਂ ਉਹਨਾਂ ਨੂੰ ਚੁੱਕ ਕੇ ਤੇ ਬਿਰਧ ਆਸ਼ਰਮ। ਮੈਂ ਇਹ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਜੇ ਇਹੀ ਰੋਲ ਰਿਵਰਸ ਹੋ ਜਾਂਦਾ ਤੇ ਜੇ ਤੁਹਾਡੇ ਮਾਪੇ ਤੁਹਾਨੂੰ ਅਨਾਥ ਆਸ਼ਰਮ ਛੱਡ ਆਂਦੇ ਤੇ ਫਿਰ ਤੁਹਾਡਾ ਕੀ ਦਸ਼ਾ ਹੋਣੀ ਸੀ? ਜਿਹੜੇ ਨੌਜਵਾਨ ਆਪਣੇ ਮਾਪਿਆਂ ਦੀ ਕਦਰ ਨਹੀਂ ਕਰ ਸਕਦੇ, ਉਹਨਾਂ ਦੀ ਸੇਵਾ ਨਹੀਂ ਕਰ ਸਕਦੇ, ਸਾਂਭ ਸੰਭਾਲ ਨਹੀਂ ਕਰ ਸਕਦੇ, ਉਹਨਾਂ ਘਰਾਂ ਦੇ ਵਿੱਚ ਕਦੀ ਬਰਕਤ ਨਹੀਂ ਹੋ ਸਕਦੀ, ਉਹ ਘਰ ਉੱਜੜਦੇ ਹੁੰਦੇ ਨੇ, ਕਿਉਂਕਿ ਮਾਪੇ ਜਿਹੜੇ ਹੁੰਦੇ ਨੇ ਉਹ ਸਿਰਾਂ ਦੀ ਛੱਤ ਹੁੰਦੇ ਨੇ। ਸੋ ਮਾਪਿਆਂ ਦੀ ਕਦਰ ਕਰਨੀ ਚਾਹੀਦੀ ਹੈ ਤੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਬੋਝ ਨਹੀਂ ਸਮਝਣਾ ਚਾਹੀਦਾ। ਸਗੋਂ ਸਭ ਤੋਂ ਵੱਡੀ ਅਸੀਸ ਜੇ ਹੈ ਦੁਨੀਆ ਤੇ, ਤੇ ਉਹ ਮਾਪੇ ਨੇ।